ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪੰਜਾਬ ਦੇ Panchayati ਚੋਣਾਂ ਨੂੰ ਨਾ ਕਰਾਉਣ ਦਾ ਜਿਹੜਾ ਕਾਰਨ ਹੈ, ਉਹ ਵੀ ਸਾਹਮਣੇ ਆ ਗਿਆ ਹੈ ਅਤੇ ਦੱਸਾਂਗੇ ਕਿ ਕਦੋਂ ਅਤੇ ਕਿਹੜੀ ਤਰੀਕ ਨੂੰ Panchayati ਚੋਣਾਂ ਹੋਣਗੀਆਂ ਪੂਰੇ ਪੰਜਾਬ ਅਤੇ ਪੰਜਾਬ ਦੇ ਪਿੰਡਾਂ ਦੇ ਵਿੱਚ, ਕਿਉਂਕਿ ਪੰਜਾਬ ਸਰਕਾਰ ਯਾਨੀ ਕਿ ਆਮ ਆਦਮੀ ਪਾਰਟੀ ਦੀ ਇੱਕ ਸਭ ਤੋਂ ਵੱਡੀ ਨਾਕਾਮੀ ਰਹੀ ਹੈ ਕਿ ਇੱਕ ਸਾਲ ਤੋਂ ਵੀ ਜ਼ਿਆਦਾ ਦਾ ਸਮਾਂ ਹੋ ਗਿਆ ਹੈ Panchayati ਚੋਣਾਂ ਭੰਗ ਹੋਈਆਂ ਨੂੰ, ਲੇਕਿਨ Panchayati ਚੋਣਾਂ ਨਾ ਕਰਾਉਣ ਕਾਰਨ, ਇਹਦੇ ਪਿੱਛੇ ਕਾਰਨ ਕੀ ਸੀ? ਪਹਿਲੀ ਗੱਲ ਤਾਂ ਜਿਹੜੀ ਵਾਰਡਬੰਦੀ ਹੈ, ਉਸ ਨੂੰ ਪ੍ਰੋਪਰ ਤਰੀਕੇ ਦੇ ਨਾਲ ਨਹੀਂ ਬਣਾਇਆ ਗਿਆ। ਪਿੰਡਾਂ ਦੇ ਲੋਕਾਂ ਨੂੰ ਪਿਛਲੀਆਂ ਸਰਕਾਰਾਂ ਨੇ, ਭਗਵੰਤ ਮਾਨ ਨੇ ਕਿਹਾ ਹੈ ਕਿ ਭੰਬਲ ਭੂਸੇ ਵਿੱਚ ਪਾਇਆ ਹੈ Panchayati ਚੋਣਾਂ ਨੂੰ ਲੈ ਕੇ, ਕਿਉਂਕਿ ਵਾਰਡ ਬੰਦੀਆਂ ਦੀ ਜਿਹੜੀ ਵਿਵਸਥਾ ਹੈ, ਉਸ ਨੂੰ ਸਹੀ ਤਰੀਕੇ ਦੇ ਨਾਲ ਜਾਂ ਵਾਰਡਬੰਦੀ ਸਹੀ ਤਰੀਕੇ ਦੇ ਨਾਲ ਨਹੀਂ ਬਣਾਈ ਗਈ। ਇਸ ਤਰ੍ਹਾਂ ਦੇ ਇਲਜ਼ਾਮ ਲਗਾਏ ਸੀ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਜਦੋਂ ਪਹਿਲੀ ਕੈਬਨਿਟ ਮੀਟਿੰਗ ਹੋਈ ਸੀ, ਕਿਉਂਕਿ ਵਿਧਾਇਕਾਂ ਅਤੇ ਕੈਬਨਿਟ ਮੰਤਰੀਆਂ ਨੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਆਪਣੇ ਹੀ ਮੰਤਰੀ ਨੂੰ ਕਿਹਾ ਸੀ ਕਿ ਪੰਚਾਇਤਾਂ ਦੀ ਜਿਹੜੀ ਚੋਣ ਹੈ, ਜਿਹੜੀ ਡੇਟ ਹੈ, ਉਹਨਾਂ ਦੀ ਵਾਰ-ਵਾਰ ਡਿਲੇ ਕਿਉਂ ਕੀਤੀ ਜਾ ਰਹੀ ਹੈ, ਵਾਰ-ਵਾਰ ਦੇਰੀ ਕਿਉਂ ਕੀਤੀ ਜਾ ਰਹੀ ਹੈ? ਉਹਨਾਂ ਨੇ ਕਿਹਾ ਛੱਡੋ ਖਹਿੜਾ ਵਾਰਡਬੰਦੀਆਂ ਦਾ ਜਾਂ ਹੋਰ ਜਿਹੜੇ ਸੁਚਾਰੂ ਢਾਂਚੇ ਨਾਲ ਜਿਹੜਾ ਹੈ ਤੁਸੀਂ ਆਲਰੇਡੀ ਇਹ ਮੁਹੱਈਆ ਕਰਾਓ ਤਾਂ ਕਿ ਪੰਜਾਬ ਦੇ ਲੋਕ ਜ਼ਿਆਦਾ ਦੁਵਿਧਾ ਦੇ ਵਿੱਚ ਨਾ ਪੈਣ। ਲੇਕਿਨ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਇਹ ਕਹਿ ਕੇ ਪੱਲਾ ਝਾੜ ਦਿੱਤਾ ਕਿ ਇਹ ਗੈਰ ਸੰਵਿਧਾਨਿਕ ਹੈ। ਭਾਈ, ਗੈਰ ਸੰਵਿਧਾਨਿਕਤਾ ਇਹ ਵੀ ਹੈ ਕਿ 6 ਮਹੀਨਿਆਂ ਦੇ ਵਿੱਚ ਜਦੋਂ ਨਗਰ ਨਿਗਮ ਦੀਆਂ Panchayati ਚੋਣਾਂ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਭੰਗ ਹੋ ਜਾਂਦੀਆਂ ਨੇ, ਇੱਕ ਸੂਬੇ ਦੀ ਡਿਊਟੀ ਬਣਦੀ ਹੈ, ਇੱਕ ਮੋਰਲ ਡਿਊਟੀ, ਮੁੱਢਲਾ ਕਰਤੱਵ ਹੈ ਕਿ 6 ਮਹੀਨਿਆਂ ਦੇ ਵਿੱਚ ਚੋਣਾਂ ਨੂੰ ਸੰਪੰਨ ਕਰਵਾਇਆ ਜਾਣਾ ਅਤੇ ਪਿੰਡਾਂ ਦੇ ਵਿੱਚ ਨਗਰ ਨਿਗਮਾਂ ਦੇ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਚੋਣਾਂ ਕਰਵਾਉਣੀਆਂ। ਅਤੇ ਦੱਸ ਦਈਏ ਕਿ ਪ੍ਰਸ਼ਾਸਨਿਕ ਅਧਿਕਾਰੀ ਲੱਗੇ ਹੋਏ ਨੇ, ਇਹ ਵੀ ਬਿਲਕੁਲ ਕਾਨੂੰਨ ਦੇ ਖਿਲਾਫ ਹੈ। 2 ਤੋਂ 3 ਮਹੀਨੇ ਤੱਕ ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਲੱਗ ਸਕਦੇ ਨੇ ਪਿੰਡਾਂ ਦੇ ਵਿੱਚ, ਜਿਹੜੇ ਪਿੰਡਾਂ ਦੇ ਵਿੱਚ ਗਲੀਆਂ, ਨਾਲੀਆਂ, ਸੜਕਾਂ ਜਾਂ ਪਾਰਕਾਂ ਜਾਂ ਸ਼ਮਸ਼ਾਨ ਘਾਟਾਂ ਦੇ ਕੰਮ ਹੋ ਰਹੇ ਨੇ। ਇਸ ਤੋਂ ਇਲਾਵਾ ਇਹ ਭਾਰਤ ਸਰਕਾਰ ਮਨਜ਼ੂਰੀ ਨਹੀਂ ਦਿੰਦਾ, ਕਿਉਂਕਿ ਪਿੰਡਾਂ ਦੇ ਵਿੱਚ ਪਹਿਲੀ ਜਿਹੜੀ ਪਹਿਲ ਹੈ, ਉਹ ਦਿੱਤੀ ਗਈ ਹੈ ਪੰਚਾਇਤ ਨੂੰ, ਪਿੰਡ ਦੇ ਸਰਪੰਚ ਨੂੰ, ਪਿੰਡ ਦੇ ਮੈਂਬਰਾਂ ਨੂੰ। ਉਸ ਤੋਂ ਬਾਅਦ ਨਗਰ ਨਿਗਮ ਆ ਜਾਂਦੇ ਨੇ ਸ਼ਹਿਰਾਂ ਦੇ ਵਿੱਚ, ਫਿਰ ਆ ਜਾਂਦੇ ਨੇ ਜ਼ਿਲ੍ਹਾ ਪ੍ਰੀਸ਼ਦ। ਲੇਕਿਨ ਇਹਨਾਂ ਨੂੰ ਲੈ ਕੇ ਵਾਰ-ਵਾਰ ਫਟਕਾਰ ਲਗਾਉਣ ਤੇ ਪੰਜਾਬ ਸਰਕਾਰ ਦੇ ਕੰਨਾਂ ਉੱਤੇ ਜੂੰ ਨਹੀਂ ਸਰਕੀ। ਨਗਰ ਨਿਗਮ ਦੀਆਂ ਚੋਣਾਂ ਤਾਂ 23 ਸਤੰਬਰ ਤੋਂ ਬਾਅਦ ਪਤਾ ਲੱਗੇਗਾ, ਲੇਕਿਨ Panchayati ਚੋਣਾਂ ਨੂੰ ਜਿਹੜੀ ਡੇਟ ਪੰਜਾਬ ਸਰਕਾਰ ਨੇ ਨਹੀਂ ਦਿੱਤੀ, ਡੇਟ ਦਿੱਤੀ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ। ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਇਹ ਕਿਹਾ ਹੈ ਕਿ 5 ਅਕਤੂਬਰ ਨੂੰ Panchayati ਚੋਣਾਂ ਹਰ ਹਾਲਤ ਵਿੱਚ ਕਰਵਾ ਦਿੱਤੀਆਂ ਜਾਣ, ਕਿ ਜਿਹੜਾ ਸਾਡਾ ਹੁਕਮ ਹੈ ਇਹ ਇਨ ਬਿਨ ਲਾਗੂ ਕੀਤਾ ਜਾਵੇ, ਕਿਉਂਕਿ ਸਰਕਾਰ ਦਾ ਨੁਮਾਇੰਦਾ ਗਿਆ ਸੀ ਪਿਛਲੇ ਦਿਨਾਂ ਦੇ ਵਿੱਚ, ਜਦੋਂ ਤਰੀਕ ਪਈ ਸੀ, ਪਟੀਸ਼ਨ ਦਾਇਰ ਹੋਈ ਸੀ ਇਹਨਾਂ ਤੇ, ਸਰਕਾਰ ਦੇ ਨੁਮਾਇੰਦੇ ਨੂੰ ਪਲੱਸ ਪੰਜਾਬ ਸਰਕਾਰ ਨੂੰ ਵੱਡੀ ਫਟਕਾਰ ਲੱਗੀ ਕਿ ਭਾਈ ਤੁਸੀਂ ਚੋਣਾਂ ਕਿਉਂ ਨਹੀਂ ਕਰਵਾ ਰਹੇ। ਫਿਰ ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜਾ ਅਧਿਕਾਰੀ ਗਿਆ ਸੀ ਏਜੀ, ਉਸ ਨੇ ਕਿਹਾ ਕਿ ਅਸੀਂ 5 ਅਕਤੂਬਰ ਨੂੰ ਜਿਵੇਂ ਮਰਜ਼ੀ ਚਾਹੋ ਅਸੀਂ ਪੰਜਾਬ ਦੇ ਵਿੱਚ ਚੋਣਾਂ ਜਿਹੜੀਆਂ ਨੇ ਸੰਪੂਰਨ ਸੰਪੰਨ ਕਰਵਾ ਦਿਆਂਗੇ। ਸੂਤਰਾਂ ਦੇ ਹਵਾਲੇ ਤੋਂ ਹੁਣ ਦੀ ਸਭ ਤੋਂ ਵੱਡੀ ਅਪਡੇਟ ਇਹੀ ਹੈ, ਜੋ ਫੈਸਲਾ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਕੀਤਾ ਹੈ ਉਹੀ ਸਿਰ ਮੱਥੇ ਲਾ ਕੇ ਇਹਨਾਂ ਨੂੰ ਉਹਨੂੰ ਅੱਗੇ ਤੋਰਨਾ ਪਵੇਗਾ, ਯਾਨੀ ਕਿ 5 ਅਕਤੂਬਰ ਨੂੰ Panchayati ਚੋਣਾਂ ਹਰ ਹਾਲ ਦੇ ਵਿੱਚ ਹੋ ਜਾਣਗੀਆਂ, ਭਾਵੇਂ ਇਸ ਦਾ ਰਸਮੀ ਐਲਾਨ ਜਿਹੜਾ ਹੈ ਮਾਨ ਸਰਕਾਰ ਨੇ ਨਹੀਂ ਕੀਤਾ, ਕਿਉਂਕਿ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ ਵੱਡਾ ਫੈਸਲਾ ਹੈ ਅਤੇ ਉਸ ਫੈਸਲੇ ਨੂੰ ਕਿਸੇ ਵੀ ਹਾਲਤ ਵਿੱਚ ਟਾਲਿਆ ਨਹੀਂ ਜਾ ਸਕਦਾ। ਇਹ ਗੱਲ ਕਹੀ ਹੈ ਪੰਜਾਬ ਸਰਕਾਰ ਦੇ ਪ੍ਰਬੰਧਕ ਨੇ, ਜਿਹੜਾ ਉੱਥੇ ਅਦਾਲਤ ਵਿੱਚ ਤਲਬ ਹੋਈ ਸੀ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ। ਇਸ ਲਈ 5 ਅਕਤੂਬਰ ਲਗਭਗ ਡੇਟ ਜਿਹੜੀ ਹੈ ਤੈਅ ਹੋ ਚੁੱਕੀ ਹੈ Panchayati ਚੋਣਾਂ ਲਈ। ਧੰਨਵਾਦ।